ਮਿਸ਼ਰੀ ਮਿੱਠੀ ਤੋਂ ਮਿੱਠੀ ਖਜੂਰ ਮਿੱਠੀ ਤੇ ਇਸ ਤੋਂ ਮਿੱਠੀ ਗੁਲਕੰਦ ਗੁਲਾਬ ਦੀ ਏ। ਮੁਹੱਬਤ ਮਿੱਠੀ ਏ, ਬਹੁਤ ਮਿੱਠੀ, ਦੱਸਦੀ ਇੱਕ ਇੱਕ ਲਹਿਰ ਚਨਾਬ ਦੀ ਏ। ਇਹਨਾਂ ਸਭਨਾਂ ਤੋਂ ਮਿੱਠਾ ਸ਼ਹਿਦ ਹੈ, ਪਰ ਬੋਲੀ ਸ਼ਹਿਦ ਤੋਂ ਵੀ ਮਿੱਠੀ ਪੰਜਾਬ ਦੀ ਏ। ਰੂਬਰੂ ਪ੍ਰੋਗਰਾਮ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਮੈਂ ਹਾਂ ਸੁਖਬੀਰ ਕੌਰ। ਰੂਬਰੂ ਪ੍ਰੋਗਰਾਮ ਵਿੱਚ ਅਸੀਂ ਤੁਹਾਨੂੰ ਵੱਖ-ਵੱਖ ਮਾਨਮੱਤੀਆਂ ਸ਼ਖਸੀਅਤਾਂ ਦੇ ਰੂਬਰੂ ਕਰਾਉਂਦੇ ਹਾਂ, ਜਿਨ੍ਹਾਂ ਨੇ ਸਖਤ ਮਿਹਨਤ ਕੀਤੀ ਹੁੰਦੀ ਹੈ, ਨਾਮਨਾ ਖੱਟਿਆ ਹੁੰਦਾ ਹੈ ਤੇ ਮੰਜ਼ਲਾਂ ਸਰ ਕੀਤੀਆਂ ਹੁੰਦੀਆਂ ਨੇ। ਤੇ ਅੱਜ ਜਿਨ੍ਹਾਂ ਨੂੰ ਮੈਂ ਤੁਹਾਡੇ ਰੂਬਰੂ ਕਰਾਉਣ ਜਾ ਰਹੀ ਹਾਂ, ਉਹਨਾਂ ਨੇ ਪੰਜਾਬੀ ਗਾਇਕੀ ਦੇ ਖੇਤਰ ਦੇ ਵਿੱਚ ਵਿਲੱਖਣ ਪਹਿਚਾਣ ਬਣਾਈ ਹੈ। ਜੇਕਰ ਮੈਂ ਲੋਕ ਤੱਥਾਂ ਵਾਲੀ ਗਾਇਕੀ ਦੀ ਗੱਲ ਕਰਾਂ ਤਾਂ ਉਹਨਾਂ ਦੇ ਕੀ ਕਹਿਣੇ, ਤੇ ਉਹਨਾਂ ਨੂੰ ਕਿਹਾ ਜਾਂਦਾ ਜੀ ਅਖਾੜਿਆਂ ਦਾ ਬਾਦਸ਼ਾਹ। ਬਿਨਾਂ ਕਿਸੇ ਦੇਰੀ ਦੇ ਮਿਲਦੇ ਹਾਂ ਪੰਜਾਬੀ ਗਾਇਕ ਸੁਖਵਿੰਦਰ ਸੁੱਖੀ ਹੋਣਾਂ ਨੂੰ। ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਬਹੁਤ ਬਹੁਤ।
Thank you Sukhbir ਜੀ, ਤੁਹਾਨੂੰ ਵੀ ਤੇ ਰੂਬਰੂ ਪ੍ਰੋਗਰਾਮ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਦੋਵੇਂ ਹੱਥ ਜੋੜ ਕੇ ਬੁਲਾਵਾਂ ਤੁਹਾਨੂੰ ਸਾਰਿਆਂ ਨੂੰ, ਕਰਿਓ ਕਬੂਲ ਸਾਰੇ ਸਤਿ ਸ੍ਰੀ ਅਕਾਲ ਮੇਰੀ। ਤੁਹਾਡੀਆਂ ਦੁਆਵਾਂ ਤੇ ਪਿਆਰ ਨੇ ਬਣਾਇਆ ਮੈਨੂੰ, ਬਣ ਜਾਂਦਾ ਗਾਇਕ ਨੇ ਕਿੱਥੇ ਸੀ ਮਜਾਲ ਮੇਰੀ। ਦੌਲਤਾਂ ਤੇ ਸ਼ੋਹਰਤਾਂ ਵੀ ਦਿੱਤੀਆਂ ਨੇ ਤੁਸੀਂ ਮੈਨੂੰ, ਇਸੇ ਤਰ੍ਹਾਂ ਦਿਲਾਂ ਵਿੱਚ ਕਰਿਓ ਸੰਭਾਲ ਮੇਰੀ। ਕੁਝ ਮੈਨੂੰ ਜ਼ਿੰਦਗੀ ਤੁਹਾਡੇ ਜਿਹਾ ਯਾਰ ਮਿਲੇ, ਬਾਕੀ ਗੁਰੂ ਰੱਖਿਆ ਕਰਨ ਵਾਲ ਵਾਲ ਮੇਰੀ, ਬਾਕੀ ਗੁਰੂ ਰੱਖਿਆ ਕਰਨ ਵਾਲ ਵਾਲ ਮੇਰੀ। ਦੁਬਾਰਾ ਫੇਰ ਸਾਰੇ ਪਿਆਰ ਕਰਨ ਵਾਲਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਬਹੁਤ ਖੂਬ, ਰਸਮੀ ਆਗਾਜ਼ ਹੋ ਗਿਆ ਜੀ ਸਾਡੇ ਪ੍ਰੋਗਰਾਮ ਦਾ। ਔਰ ਸ਼ੁਰੂਆਤ ਇੱਥੋਂ ਹੀ ਕਰਨਾ ਚਾਹਾਂਗੀ ਕਿ ਜਿਵੇਂ ਮੈਂ ਆਗਾਜ਼ ਦੇ ਵਿੱਚ ਗੱਲ ਕੀਤੀ ਕਿ ਲੋਕ ਤੱਥਾਂ ਵਾਲੀ ਗਾਇਕੀ ਔਰ ਅਖਾੜਿਆਂ ਦਾ ਬਾਦਸ਼ਾਹ ਸੁਖਵਿੰਦਰ ਸੁੱਖੀ, ਤੇ ਕਰਦੇ ਤੇ ਸੀਗੇ ਜੀ BSc ਔਰ MSc ਦੀ ਪੜ੍ਹਾਈ, PhD ਦੇ ਵਿੱਚ ਐਡਮਿਸ਼ਨ ਲੈ ਲਈ, ਤੇ ਫਿਰ ਇਹ ਜਿਹੜਾ ਗਾਇਕੀ ਦਾ ਸ਼ੌਂਕ ਸੀਗਾ ਬਚਪਨ ਤੋਂ ਹੀ ਸੀ?
ਹਾਂਜੀ, ਹਾਂਜੀ ਹਾਂਜੀ ਹਾਂਜੀ। ਉਹ ਜਿਵੇਂ ਕਹਿੰਦੇ ਹੋਣਹਾਰ ਵਿਰਵਾਨ ਕੇ ਹੋਤ ਚੀਕਨੇ ਪਾਥ, ਇਹ ਗੁਣ ਤਾਂ ਸ਼ੁਰੂ ਤੋਂ ਹੀ ਹੁੰਦੇ ਨੇ।
ਜੀ
ਤੇ ਮੈਂ ਖੁਸ਼ਕਿਸਮਤ ਰਿਹਾ ਸੁਖਬੀਰ ਜੀ ਇਸ ਪੱਖੋਂ ਵੀ ਪਰਮਾਤਮਾ ਨੇ ਮੈਨੂੰ ਤਕਰੀਬਨ ਤਕਰੀਬਨ ਬਚਪਨ ਤੋਂ ਲੈ ਕੇ ਹੁਣ ਤੱਕ ਸਾਰੇ ਗੁਣਾਂ ਨਾਲ ਹੀ ਨਵਾਜਿਆ।
ਜੀ।
ਤੇ ਮੈਂ ਪੜ੍ਹਾਈ ਦੇ ਵਿੱਚ ਵੀ ਬਹੁਤ ਵਧੀਆ ਸੀਗਾ, ਖੇਡਾਂ ਦੇ ਵਿੱਚ ਵੀ ਬਹੁਤ ਵਧੀਆ ਸੀ ਤੇ ਗਾਉਣ ਦੇ ਵਿੱਚ ਵੀ ਬਹੁਤ ਵਧੀਆ ਸੀ।
ਜੀ ਜੀ।
ਤੇ ਗਾਇਕੀ ਦੇ ਵਿੱਚ ਵੀ ਜਿਹੜਾ ਮੈਂ ਸਭ ਤੋਂ ਪਹਿਲਾਂ ਜਿਹੜਾ ਚੌਥੀ ਕਲਾਸ 'ਚ ਪੜ੍ਹਦਾ ਜਦੋਂ ਮੈਂ ਇਨਾਮ ਜਿੱਤਿਆ, ਤੇ 7ਵੀਂ 'ਚ ਮੈਂ ਪਹਿਲੀ ਵਾਰੀ ਨੈਸ਼ਨਲ ਖੇਡ ਗਿਆ ਸੀ, ਤਿੰਨ ਵਾਰੀ ਨੈਸ਼ਨਲ ਖੇਡੀਆਂ।
ਜੀ ਜੀ
ਤੇ ਪੜ੍ਹਾਈ ਦੇ ਵਿੱਚ ਮੇਰਾ 5ਵੀਂ ਤੋਂ ਲੈ ਕੇ ਐਮਐਸਸੀ ਤੱਕ ਫੈਲੋਸ਼ਿਪ ਰਿਹਾ।
ਜੀ
ਤੇ ਉਹ ਜਦੋਂ ਮੈਂ 10ਵੀਂ ਤੋਂ ਬਾਅਦ ਲੁਧਿਆਣੇ ਐਗਰੀਕਲਚਰ ਯੂਨੀਵਰਸਿਟੀ ਦਾਖਲਾ ਲਿਆ ਜੀ, ਉੱਥੇ ਜਿਹੜੀ ਸਾਡੀ ਗੇਮ ਸੀ ਖੋ ਖੋ, ਹੁਣ ਤਾਂ ਖੈਰ ਪਿੱਛੇ ਹੁਣ ਤਾਂ ਇਹਦੀ ਫਰੈਂਚਾਈਜ਼ ਵੀ ਜਿਵੇਂ IPL ਹੁੰਦਾ ਕ੍ਰਿਕਟ ਦਾ, ਇੱਦਾਂ ਸ਼ੁਰੂ ਹੋ ਗਈ ਤੇ ਏਸ਼ੀਆ ਦੇ ਵਿੱਚ ਵੀ, ਏਸ਼ੀਅਨ ਗੇਮ ਦੇ ਵਿੱਚ ਵੀ ਆ ਗਈ। ਉਦੋਂ ਨੈਸ਼ਨਲ ਲੈਵਲ ਤੱਕ ਹੀ ਸੀਗੀ, ਸਾਡੀ ਯੂਨੀਵਰਸਿਟੀ 'ਚ ਇਹ ਗੇਮ ਹੈ ਨਹੀਂ ਸੀ।
ਜੀ ਜੀ
ਤੇ ਇੱਥੇ ਆ ਕੇ ਫਿਰ ਜਿਹੜਾ ਮੇਰਾ ਉਹ ਝੁਕਾਅ ਸੀ, ਉਹ ਗੇਮ ਵਾਲਾ ਜਿਹੜਾ ਟਾਈਮ ਸੀ, ਉਹ ਮੇਰਾ ਪੜ੍ਹਾਈ ਵੱਲ ਤੇ ਜਿਹੜਾ ਕਲਚਰ ਐਕਟੀਵਿਟੀ ਵੱਲ ਹੋ ਗਿਆ।
ਜੀ।
ਸਾਡੇ ਇੱਥੇ 5 ਕਾਲਜ ਸੀ ਯੂਨੀਵਰਸਿਟੀ ਦੇ, ਉਹ ਸਾਡੇ ਕਾਲਜ ਦਾ club C dance drama and music club, doctor Keshav Sharma ji ਪ੍ਰਧਾਨ ਸੀ ਉਹਦੇ। ਤੇ ਫਿਰ ਮੈਂ ਉਹ ਪੜ੍ਹਾਈ ਤੋਂ ਬਾਅਦ ਜਦੋਂ ਫ੍ਰੀ ਹੋਣਾ, ਫਿਰ ਮੈਂ ਰਿਆਜ਼ ਕਰਨਾ ਸ਼ੁਰੂ ਕਰ ਦੇਣਾ।
ਜੀ।
ਤੇ ਉਹ ਚੱਲਦਾ ਚੱਲਦਾ ਫਿਰ ਉਹ ਮੈਨੂੰ ਲੱਗਦਾ ਵੀ ਜਿਵੇਂ ਐਗਰੀਕਲਚਰ ਦੀ MSc ਕੀਤੀ, ਉਹ ਐਗਰੀਕਲਚਰ ਦੋ ਸ਼ਬਦਾਂ ਦਾ ਸੁਮੇਲ ਬਣ ਗਿਆ, ਐਗਰੀਕਲਚਰ ਪਲੱਸ ਕਲਚਰ।
ਕਲਚਰ। ਜੀ
ਉਹ ਜਿਹੜਾ ਐਗਰੀਕਲਚਰ ਵਾਲਾ ਸੀ, ਉਹ ਐਗਰੀ ਵਾਲੇ ਪਾਸੇ ਨੂੰ ਮੈਂ ਘੱਟ ਹੋਇਆ ਤੇ ਕਲਚਰ ਵਾਲੇ ਪਾਸੇ ਨੂੰ ਵੱਧ ਐਗਰੀ ਹੋ ਗਿਆ।
ਜੀ।
ਤੇ ਉਹ ਫਿਰ ਮੈਂ ਜਿਵੇਂ ਕਾਲਜ ਦਾ, ਯੂਨੀਵਰਸਿਟੀ ਦਾ ਬੈਸਟ ਫੋਕ ਸਿੰਗਰ ਬਣਿਆ, ਸਾਡੇ ਕਾਲਜਾਂ ਦਾ ਕੰਪੀਟੀਸ਼ਨ ਹੋਇਆ, ਉੱਥੇ ਵਾਜੇ ਪੰਜਾਬ ਦਾ ਨਾਮ ਜਿੱਤਿਆ। ਉਹ ਫਿਰ ਇੱਕ ਤਰ੍ਹਾਂ ਜਿਹੜਾ ਸ਼ੌਂਕ ਸੀਗਾ, ਉਹ ਫਿਰ ਮੇਰਾ ਪ੍ਰੋਫੈਸ਼ਨ ਬਣ ਗਿਆ।
ਬਹੁਤ ਖੂਬ। ਔਰ ਜਦੋਂ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਆਏ ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ, ਪਰਿਵਾਰ ਵਾਲਿਆਂ ਦਾ ਕੀ ਰਿਐਕਸ਼ਨ ਸੀ?
ਇੱਕ ਤਾਂ ਮੈਂ ਨਾ ਜਿਵੇਂ 10ਵੀਂ ਤੋਂ ਬਾਅਦ ਹੋਸਟਲ 'ਚ ਆ ਗਿਆ, ਯੂਨੀਵਰਸਿਟੀ ਹੋਸਟਲ 'ਚ ਪੜ੍ਹੇ।
ਜੀ
ਜਦੋਂ ਬੱਚਾ ਮਾਂ ਬਾਪ ਤੋਂ ਥੋੜ੍ਹਾ ਜਿਹਾ ਦੂਰ ਹੋ ਜਾਂਦਾ ਤੇ ਉਹਦੀ ਜ਼ਿੰਮੇਵਾਰੀ ਫਿਰ ਵੱਧ ਜਾਂਦੀ ਹੈ। ਤੁਸੀਂ ਜਦੋਂ ਸੈਲਫ ਸਟੈਂਡ ਆਉਣਾ, ਆਪਦੇ ਫੈਸਲੇ ਆਪ ਲੈਣੇ। ਇੱਕ ਸ਼ੁਰੂ ਤੋਂ ਜਿਵੇਂ ਆਪਾਂ ਕਹਿੰਦੇ ਕਿ ਬੱਚੇ 'ਚ ਕਿਸੇ 'ਚ ਪ੍ਰੀ ਮੈਚੁਰਿਟੀ ਜਿਹੜੀ ਪਹਿਲਾਂ ਆ ਜਾਂਦੀ ਆ, ਪ੍ਰੀ ਮੈਚੁਰ ਹੋ ਜਾਂਦਾ ਉਹ, ਤੇ ਮੇਰੇ ਕਿਸੇ 'ਚ ਵੀ ਇਹੀ ਸੀ।
ਜੀ ਜੀ
ਹੁਣ 7ਵੀਂ ਜਦੋਂ ਮਦਰਾਸ ਅਸੀਂ ਨਸ਼ੇ ਖੇਡਣ ਗਏ, ਕਿੱਡੇ ਕੁ ਆਪਾਂ ਨੂੰ 7ਵੀਂ ਕਲਾਸ 'ਚ ਅੱਜ ਤੱਕ ਆਪਾਂ ਪਲੱਸ 2 ਤੱਕ ਬੱਚਿਆਂ ਨੂੰ ਗੱਡੇ 'ਚ ਆਪ ਛੱਡਣ ਜਾਂਦੇ ਹਾਂ ਵੀ ਇਹਨਾਂ ਨੂੰ ਪਤਾ ਕੁਛ ਨਹੀਂ।
ਜੀ ਜੀ ਜੀ।
ਤੇ ਇੱਕ ਫਿਰ ਮੈਂ ਇਹ ਸੀ ਸ਼ੁਰੂ ਤੋਂ ਲੈ ਕੇ ਜ਼ਿੰਦਗੀ ਦੇ ਵਿੱਚ ਮੇਰੀ ਸੋਚ ਵੀ ਕੁਛ ਬਣਨਾ, ਕਿਉਂਕਿ ਆਪਾਂ ਨਾਰਮਲ ਪਰਿਵਾਰਾਂ ਦੇ ਵਿੱਚੋਂ ਆਏ ਸੀ।
ਜੀ
ਆਪਾਂ ਆਪਦੇ ਜਿਹੜੇ ਸਾਡਾ ਖੇਤੀਬਾੜੀ ਕਰਨ ਵਾਲਾ ਪਰਿਵਾਰ ਸੀ, ਫਾਦਰ ਸਾਹਿਬ ਨੂੰ ਮਿਹਨਤ ਕਰਦੇ ਵੇਖਿਆ ਸੀ, ਤੇ ਜਾਂ ਅਸੀਂ ਗਰੀਬ ਨੂੰ ਵੀ ਦੇਖਿਆ, ਮੀਡੀਓਕਰ ਨੂੰ ਵੀ ਦੇਖਿਆ, ਅਮੀਰ ਨੂੰ ਵੀ ਦੇਖਿਆ, ਤੇ ਵੀ ਲੋਕਾਂ ਨੂੰ ਤਰੱਕੀ ਕਰਦੇ ਵੀ ਦੇਖਿਆ। ਫਿਰ ਮੇਰੇ ਮਨ ਦੇ ਵਿੱਚ ਸੀ ਵੀ ਮੈਂ ਵੀ ਕੁਛ ਕਰਨਾ, ਤਰੱਕੀ ਕਰਨੀ ਆ, ਕਿਸੇ ਮਕਾਮ 'ਤੇ ਪਹੁੰਚਣਾ। ਉਹ ਮੇਰੇ ਮਨ ਦੇ ਵਿੱਚ ਨਾ ਦੋ ਚੀਜ਼ਾਂ ਛੋਟੇ ਹੁੰਦੇ ਤੋਂ ਹੁੰਦੀਆਂ ਸੀਗੀਆਂ ਵੀ ਮੇਰਾ ਨਾਂ ਹੋਵੇ ਦੁਨੀਆ 'ਚ, ਮੈਂ ਕਿਤੇ ਜਾਵਾਂ ਮੇਰੇ ਵੱਲ ਨੂੰ ਉਂਗਲ ਹੋਵੇ, ਲੋਕ ਮੈਨੂੰ ਪਹਿਚਾਨਣ, ਮੇਰੀ ਅਲੱਗ ਆਇਡੈਂਟੀਟੀ ਹੋਵੇ, ਮੇਰੇ ਕੋਲ ਵੱਡੀ ਗੱਡੀ ਹੋਵੇ, ਵੱਡੀ ਮੇਰੀ ਕੋਠੀ ਹੋਵੇ, ਹੈਂ ਜੋ ਇੱਕ ਬੰਦਾ ਆਪਦੇ ਆਪ ਲਈ ਸਟਰਗਲ ਪੀਰੀਅਡ ਦੇ ਵਿੱਚ ਚਾਹੁੰਦਾ ਮੇਰੇ ਕੋਲ ਆਹ ਚੀਜ਼ਾਂ ਹੋਣ।
ਜੀ ਜੀ ਜੀ।
ਤੇ ਉਹਦੇ ਕਰਕੇ ਫਿਰ ਜਦੋਂ ਯੂਨੀਵਰਸਿਟੀ ਆ ਗਏ, ਆਪਦੇ ਫੈਸਲੇ ਆਪ ਲੈਣੇ ਸ਼ੁਰੂ ਕੀਤੇ, ਕੀ ਪੜ੍ਹਾਈ ਕਰਨੀ ਆ, ਕਿਸ ਪਾਸੇ ਨੂੰ ਜਾਣਾ ਹੈ। ਉਹ ਮਾਂ-ਬਾਪ ਦੀ ਬਾਹਲੀ ਇੰਟਰਫੀਰੈਂਸ ਰਹੀ ਨਹੀਂ ਮੇਰੀ ਜ਼ਿੰਦਗੀ ਦੇ ਵਿੱਚ।
ਜੀ
ਉਹਨਾਂ ਨੇ ਮੈਨੂੰ ਰੋਕਿਆ ਵੀ ਨਹੀਂ ਤੇ ਉਤਸ਼ਾਹ, ਚਲੋ ਮਾਂ-ਬਾਪ ਹਰ ਤਾਂ ਚਾਹੁੰਦੇ ਆ ਮੇਰਾ ਬੱਚਾ ਕਿਸੇ ਚੰਗੇ ਮੁਕਾਮ 'ਤੇ ਪਹੁੰਚੇ, ਕਿਸੇ ਖੇਤਰ 'ਚ ਵੀ ਤਰੱਕੀ ਕਰੇ, ਤੇ ਮੈਨੂੰ ਸਪੋਰਟ ਜ਼ਰੂਰ ਮਿਲੀ, ਪਰ ਮੈਨੂੰ ਰੋਕਿਆ ਨਹੀਂ ਮਾਂ-ਬਾਪ ਨੇ। ਇਹਦਾ ਮੈਨੂੰ ਜਿਹੜੇ ਗਾਇਕੀ ਵਾਲਾ ਮੇਰੇ ਪਰਿਵਾਰ ਨੂੰ ਉਦੋਂ ਪਤਾ ਲੱਗਿਆ ਜਦੋਂ ਪਹਿਲੀ ਵਾਰੀ ਮੇਰੇ ਯਵਾ ਤਰੰਗ 'ਚ ਮੇਰਾ ਗੀਤ ਆਇਆ Doordarshan ਤੋਂ, ਤੇ ਉਸ ਦਿਨ ਪਤਾ ਲੱਗਿਆ ਸੀ ਵੀ ਇਹ ਗਾ ਵੀ ਲੈਂਦਾ।
ਜੀ ਜੀ ਜੀ। Doordarshan ਦੇ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ ਹਾਜ਼ਰੀ ਲਗਵਾਈ ਹੈ ਔਰ ਟਾਈਮ ਟੂ ਟਾਈਮ ਤੁਸੀਂ Doordarshan ਆਉਂਦੇ ਰਹੇ ਹੋ, ਬਹੁਤ ਸਾਰੇ ਗਾਇਕੀ ਦੇ ਰੰਗ ਇੱਥੇ ਬੰਨ੍ਹਦੇ ਰਹੇ ਹੋ। ਤੁਹਾਡਾ ਇੱਕ ਗੀਤ ਆਇਆ ਸੀ ਅੱਖ ਰੱਖੀਏ ਬਾਜ਼ ਵਰਗੀ, ਉਹਦੇ ਦੋ ਬੋਲ।
ਹਾਂਜੀ ਹਾਂ, ਹਾਂਜੀ ਬਿਲਕੁਲ। ਇਹ ਨਵੇਂ ਸਾਲ 'ਤੇ ਸ਼ਾਇਦ ਗੀਤ ਸੀਗਾ ਮੇਰਾ ਇਹ, ਤੇ ਇਹ ਵੀ ਗੀਤ ਸਾਡੇ ਸਟਾਫ ਨੂੰ, ਰੰਧਾਵਾ ਸਾਹਿਬ, ਉਹਨਾਂ ਨੂੰ ਬੜਾ ਪਸੰਦ ਸੀ ਤੇ ਕੁਦਰਤੀ ਇਹਨਾਂ ਨਾਲ ਗੱਲ ਹੀ ਸੁਣਾਇਆ ਕਿ ਸੁੱਖੀ ਜੀ, ਆਪਾਂ ਗੀਤ ਇਸ ਪ੍ਰੋਗਰਾਮ ਦੇ ਵਿੱਚ ਇਹ ਕਰਨਾ।
ਜੀ ਜੀ
ਤੇ ਉਹ ਦੇਖੋ Doordarshan ਦੀ ਕਿੱਡੀ ਪ੍ਰਾਪਤੀ ਹੈ ਵੀ ਹੋਰ ਇਹ ਗੀਤ ਕਿਸੇ ਕਿਤੇ ਚੱਲਿਆ ਨਹੀਂ, ਸਿਰਫ Doordarshan ਚੱਲਿਆ।
ਜੀ
ਹਰ ਸਟੇਜ ਤੇ ਸਾਨੂੰ ਇਸ ਗੀਤ ਦੀ ਫਰਮਾਇਸ਼ ਆਉਂਦੀ ਹੈ।
ਜੀ, ਉਹਦੇ ਦੋ ਬੋਲ।
ਖੁੱਲੇ ਦਿਲ ਦਰਿਆਵਾਂ ਵਰਗੇ, ਕਿਸੇ ਬੋਹੜ ਦੀਆਂ ਛਾਵਾਂ ਵਰਗੇ, ਖੁੱਲੇ ਦਿਲ ਦਰਿਆਵਾਂ ਵਰਗੇ, ਕਿਸੇ ਬੋਹੜ ਦੀਆਂ ਛਾਵਾਂ ਵਰਗੇ, ਚਿਹਰੇ ਉੱਤੇ ਰੌਣਕ ਰੱਖੀਏ ਖਿੜੇ ਬਾਗ ਵਰਗੀ, ਉਹ ਰੱਖੀਏ ਖਿੜੇ ਬਾਗ ਵਰਗੀ, ਅੱਖ ਰੱਖੀਏ ਬਾਜ ਵਰਗੀ, ਨਿਮਰਤਾ ਰੱਖੀਏ ਸਾਧ ਵਰਗੀ। ਖੁੱਲੇ ਦਿਲ ਦਰਿਆਵਾਂ ਵਰਗੇ, ਕਿਸੇ ਬੋਹੜ ਦੀਆਂ ਛਾਵਾਂ ਵਰਗੇ, ਚਿਹਰੇ ਉੱਤੇ ਰੌਣਕ ਰੱਖੀਏ ਖਿੜੇ ਬਾਗ ਵਰਗੀ, ਹੋ ਰੱਖੀਏ ਖਿੜੇ ਬਾਗ ਵਰਗੀ, ਅੱਖ ਰੱਖੀਏ ਬਾਜ ਵਰਗੀ, ਨਿਮਰਤਾ ਰੱਖੀਏ ਸਾਧ ਵਰਗੀ। ਅੱਖ ਰੱਖੀਏ ਬਾਜ ਵਰਗੀ, ਨਿਮਰਤਾ ਰੱਖੀਏ ਸਾਧ ਵਰਗੀ। ਅੱਖ ਰੱਖੀਏ ਬਾਜ ਵਰਗੀ, ਨਿਮਰਤਾ ਰੱਖੀਏ ਸਾਧ ਵਰਗੀ।
ਬਹੁਤ ਖੂਬ। ਸੁੱਖੀ ਜੀ, ਤੁਹਾਡੇ ਗੀਤਾਂ ਦੇ ਵਿੱਚ ਨਾ ਇੱਕ ਵਿਲੱਖਣ ਜਿਹਾ ਰਸ ਹੈ, ਇੱਕ ਵਿਲੱਖਣ ਜਿਹਾ ਮੈਟਰ ਹੁੰਦਾ ਤੁਹਾਡੇ ਗੀਤਾਂ ਦਾ। ਜਿਵੇਂ ਕੋਈ ਕਿਤਾਬਾਂ ਦੀ ਲੜੀ ਨਹੀਂ ਤੋਰਦਾ, ਉਸ ਤਰੀਕੇ ਦੇ ਨਾਲ ਤੁਸੀਂ ਪੰਜਾਬ ਸਾਰੇ ਦੀ ਗੱਲ ਕੀਤੀ ਹੈ ਆਪਣੇ ਗੀਤਾਂ ਦੇ ਵਿੱਚ, ਪੰਜਾਬੀਅਤ ਦੀ ਗੱਲ ਕੀਤੀ ਹੈ, ਪੰਜਾਬ ਦੇ ਵੱਖਰੇ ਵੱਖਰੇ ਜ਼ਿਲ੍ਹਿਆਂ ਦੀ ਗੱਲ ਕੀਤੀ ਹੈ, ਜੱਟਾਂ ਦੀਆਂ ਗੋਤਾਂ ਦੀ ਗੱਲ ਕੀਤੀ ਹੈ ਆਪਣੇ ਗੀਤਾਂ ਦੇ ਵਿੱਚ।
ਹਾਂਜੀ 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 ਹਾਂਜੀ।
ਇਹ ਜਿਹੜਾ ਸਾਰਾ ਆਈਡੀਆ ਨੇ ਕਿਵੇਂ ਔੜਦੇ ਨੇ ਤੁਹਾਨੂੰ?
ਇਹ ਮੈਂ ਸਮਝਦਾ ਜਿਹੜੀ ਪੜ੍ਹਾਈ ਤੁਹਾਡੀ, ਇੱਕ ਤਾਂ ਸੁਸਾਇਟੀ, ਸੰਗਤ ਤੁਹਾਡੀ, ਤੇ ਦੂਸਰੀ ਤੁਹਾਡੀ ਪੜ੍ਹਾਈ ਲਿਖਾਈ, ਤੁਹਾਡਾ ਇੰਟਰਸਟ ਕਿੰਨਾ ਚੀਜ਼ਾਂ 'ਚ।
ਜੀ
ਮੈਂ ਲਿਟਰੇਚਰ ਕਾਫੀ ਪੜ੍ਹਦਾ, ਹੁਣ ਵੀ ਪੜ੍ਹਦਾ ਮੈਂ, ਮੈਨੂੰ ਕਿਤਾਬਾਂ ਪੜ੍ਹਨ ਦਾ ਬਹੁਤ ਸ਼ੌਕ ਹੈ, ਅਖਬਾਰ ਮੈਂ ਜ਼ਰੂਰ ਪੜ੍ਹਦਾ।
ਜੀ ਜੀ
ਤੇ ਉਹ ਮੈਂ ਕੋਸ਼ਿਸ਼ ਕੀਤੀ ਵੀ ਇੱਦਾਂ ਦੀਆਂ ਗੱਲਾਂ ਜਿਹੜੀਆਂ ਸਿਰਫ ਕਿਤਾਬਾਂ ਦੇ ਵਿੱਚ ਨੇ, ਕਿਉਂਕਿ ਅੱਜ ਕੱਲ੍ਹ ਦੀ ਪੀੜ੍ਹੀ ਕਿਤਾਬਾਂ ਘੱਟ ਪੜ੍ਹਦੀ ਆ, ਤੇ ਮੈਂ ਉਹ ਕਿਤਾਬਾਂ ਵਾਲੀਆਂ ਗੱਲਾਂ ਨੂੰ ਗੀਤਾਂ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ।
ਜੀ ਜੀ ਜੀ
ਜੇ ਪਹਿਲਾਂ ਸਾਡਾ ਗੀਤ ਅਸੀਂ ਵੰਗਾਂ ਮੇਚਨੇ ਸਾਰਾ ਤੂੰ ਪੰਜਾਬ ਗਾ ਲਿਆ, ਵੀ ਕਿਹੜੇ ਕਿਹੜੇ ਸ਼ਹਿਰ ਚੋਂ ਕਿਹੜੀ ਕਿਹੜੀ ਚੀਜ਼ ਖਰੀਦੀ, ਕੋਕਾ ਤੂੰ ਪਸੰਦ ਕੀਤਾ ਜਾ ਕੇ ਨਹੀਂ ਅੰਬਾਲੇ, ਸੂਟ ਤੂੰ ਬਣਾਇਆ ਜਾ ਕੇ ਸ਼ਹਿਰ ਪਟਿਆਲੇ, ਪੂਰਾ ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਰਹੀ ਫਿਰਦੀ ਤੂੰ ਕਰਕੇ ਚੜਾਈਆਂ, ਸਾਰਾ ਤੂੰ ਪੰਜਾਬ ਗਾ ਤੇਰੇ ਵੰਗਾਂ ਮੇਚਣ ਆਈਆਂ।
ਜੀ ਜੀ ਜੀ
ਉਹ ਫਿਰ ਇੱਕ ਜਦੋਂ ਗੀਤ ਸਾਡਾ ਬਹੁਤ ਸੁਪਰ ਡੁਪਰ ਹੋਇਆ, ਕਿਉਂਕਿ ਲਿਸ਼ਕਾਰੇ ਦੇ ਵਿੱਚ ਹੀ ਗੀਤ ਆਇਆ ਸੀਗਾ, 1 ਜਨਵਰੀ 1999 ਨੂੰ ਇਹ ਗੀਤ ਆਇਆ ਸੀ, ਤੇ ਉਸ ਦਿਨ ਫਿਰ ਰਾਤ ਨੂੰ ਦੂਏ ਦਿਨ, ਹਾਂ, ਦੂਸਰੇ ਦਿਨ ਮੇਰੀ ਜ਼ਿੰਦਗੀ ਚੇਂਜ ਹੋ ਗਈ ਸੀਗੀ।
ਜੀ ਜੀ। ਇਹਦੇ ਦੋ ਬੋਲ ਜ਼ਰੂਰ ਸੁਣਨਾ ਮੈਂ ਚਾਹੂੰਗੀ। ਜੀ ਜੀ
ਮੈਂ ਪੰਜਾਬ ਦੇ ਕਲਾਕਾਰਾਂ ਦੀ ਲਾਈਨ 'ਚ ਆ ਕੇ ਖੜ੍ਹ ਗਿਆ ਸੀ ਇਸ ਗੀਤ ਦੇ ਨਾਲ।
ਜੀ।
ਕੋਕਾ ਤੂੰ ਪਸੰਦ ਕੀਤਾ ਜਾ ਕੇ ਨੀ ਅੰਬਾਲੇ, ਸੂਟ ਤੂੰ ਬਣਾਇਆ ਜਾ ਕੇ ਸ਼ਹਿਰ ਪਟਿਆਲੇ। ਕੋਕਾ ਤੂੰ ਪਸੰਦ ਕੀਤਾ ਜਾ ਕੇ ਨੀ ਅੰਬਾਲੇ, ਸੂਟ ਤੂੰ ਬਣਾਇਆ ਜਾ ਕੇ ਸ਼ਹਿਰ ਪਟਿਆਲੇ। ਪੂਰਾ ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਰਹੀ ਫਿਰਦੀ ਤੂੰ ਕਰਕੇ ਚੜਾਈਆਂ, ਸਾਰਾ ਤੂੰ ਪੰਜਾਬ ਗਾ ਲਿਆ। ਉਹ ਨੀ ਤੇਰੇ ਵੰਗਾਂ ਮੇਚ ਨਾ ਆਈਆਂ, ਸਾਰਾ ਤੂੰ ਪੰਜਾਬ ਗਾ ਲਿਆ। ਉਹ ਨੀ ਤੇਰੇ ਵੰਗਾਂ ਮੇਚ ਨਾ ਆਈਆਂ, ਸਾਰਾ ਤੂੰ ਪੰਜਾਬ ਗਾ ਲਿਆ। ਉਹ ਨੀ ਤੇਰੇ ਵੰਗਾਂ ਮੇਚ ਨਾ ਆਈਆਂ, ਸਾਰਾ ਤੂੰ ਪੰਜਾਬ ਗਾ ਲਿਆ।
ਬਹੁਤ ਖੂਬ।
ਫਿਰ ਜਦੋਂ ਇਸ ਗੀਤ ਦਾ ਹਿੱਟ ਹੋਇਆ ਨਹੀਂ, ਉਹ ਫਿਰ ਲੋਕਾਂ ਨੂੰ ਮੇਰੇ ਤੋਂ ਉਮੀਦ ਹੋਣ ਲੱਗ ਗਈ ਵੀ ਸੁੱਖ ਦੀ ਹਰ ਕੈਸਟ 'ਚ ਇੱਦਾਂ ਦਾ ਗੀਤ ਹੋਇਆ ਕਰੂ।
ਜੀ।
ਫਿਰ ਉਹ ਸਾਡੀ ਕੈਸਟ ਆਈ ਘਰ ਤੇਰਾ ਲੱਭ ਲਾਂਗੇ, ਉਹਦੇ 'ਚ ਇੱਕ ਬਾਪੂ ਦੇਵ ਥੇਕੜ ਦਾ ਗੀਤ ਗਿਆ ਵੀ ਕਿਹੜੇ ਕਿਹੜੇ ਸ਼ਹਿਰ 'ਚੋਂ ਕਿਹੜੀ ਕਿਹੜੀ ਚੀਜ਼ ਮਿਲਦੀ ਹੈ, ਕਿਹੜੇ ਕਿਹੜੇ ਸ਼ਹਿਰ ਦੀ ਕਿਹੜੀ ਕਿਹੜੀ ਚੀਜ਼ ਮਸ਼ਹੂਰ ਹੈ।
ਜੀ। ਜੀ।
ਲੁਧਿਆਣੇ 'ਚ ਸਵੈਟਰ ਵਾਲੇ ਮਿਲਦੇ, ਰੇਸ਼ਮੀ ਪਰਾਂਦੇ ਪਟਿਆਲੇ ਮਿਲਦੇ, ਸੋਨੇ ਦਾ ਬਠਿੰਡੇ ਵਿੱਚ ਦੰਦ ਮਿਲਦਾ, ਫਾਟਕ ਮੋਰਿੰਡੇ ਵਾਲਾ ਬੰਦ ਮਿਲਦਾ।
ਜੀ।
ਤੇ ਫਿਰ ਇੱਕ ਲਾਡੋ ਰਾਣੀ ਕੈਸਟ ਆਈ, ਲਾਡੋ ਰਾਣੀ ਮਿੱਤਰਾਂ ਦੀ ਰਹਿੰਦੀ ਹੈ ਮੋਰਨੀ ਬਣ ਕੇ, ਉਹ 'ਚ ਮੈਂ ਜ਼ਿਲ੍ਹਿਆਂ ਦੀ ਗੱਲ ਕੀਤੀ।
ਜੀ।
ਸਿਰਫ ਮੈਂ ਗੱਲ ਕੀਤੀ ਕਿਹੜੇ ਕਿਹੜੇ ਜ਼ਿਲ੍ਹੇ ਦੇ ਵਿੱਚ ਕਿੱਦਾਂ ਦੇ ਲੋਕ ਰਹਿੰਦੇ ਨੇ, ਉਹਨਾਂ ਦੇ ਕੀ ਕੀ ਸ਼ੌਂਕ ਨੇ।
ਜੀ।
ਉਹ ਸ਼ੌਂਕਾਂ ਦੀ ਗੱਲ ਸੀ। ਚੌੜੀਆਂ ਛਾਤੀਆਂ ਚਿਲਮੇ ਗੱਭਰੂ ਅੰਬਰਸਰੀਏ, ਸਿੱਖੀ ਦੇ ਵਿੱਚ ਮੋਢੀ ਬਣ ਗਏ ਦਾਨੀ ਰੂਪ ਨਗਰੀ ਰੋਪੜ ਵਾਲੇ।
ਜੀ।
ਰੋਹ ਵਿੱਚ ਸੰਗਰੂਰੀਏ ਮੁੱਛ ਨੂੰ ਖੜੀ ਰੱਖਣ ਦੇ ਸ਼ੌਂਕੀ ਬਠਿੰਡੇ ਵਾਲੇ, ਰਫਲਾ ਰੱਖਣ ਦੇ ਸ਼ੌਂਕੀ, ਕਿਉਂਕਿ ਇਹ ਸ਼ੌਂਕ ਨੇ। ਤੇ ਫਿਰ ਮੇਰੀ ਵਾਰਦਾਤ ਕੈਸਟ ਆਈ, ਉਹ 'ਚ ਮੈਂ ਜੱਟਾਂ ਦੇ ਗੋਤਾਂ ਦੀ ਗੱਲ ਕੀਤੀ, ਕਿਹੜੇ ਕਿਹੜੇ ਗੋਤ ਵਾਲੇ ਕੀ ਕੀ ਕਰਦੇ ਨੇ।
ਜੀ।
ਬਾਜਵੇ ਰੰਧਾਵੇ ਵਿਰਕ ਤੇ ਜੌਲ ਵੀ ਲੜਨ ਚ ਕਰਦੇ ਕਦੇ ਨਾ ਘੋਲ ਬਈ। ਹਾਲਾਂਕਿ ਮੈਂ ਰੰਧਾਵਾ ਸਾਹਿਬ ਆਪਣੇ ਪ੍ਰੋਡਿਊਸਰ, ਮੈਂ ਉਹਨਾਂ ਨੂੰ ਕਹਿਣਾ ਜੀ ਤੁਸੀਂ ਬਹੁਤ ਸ਼ਰੀਫ ਲੱਗਦੇ ਹੋ, ਮੈਨੂੰ ਆਪਦਾ ਗਾਣਾ ਗਲਤ ਲੱਗਣ ਲੱਗ ਜਾਂਦਾ ਕਈ ਵਾਰੀ ਤੁਹਾਨੂੰ ਦੇਖ ਕੇ।
ਜੀ।
ਬਾਜਵੇ ਰੰਧਾਵੇ ਵਿਰਕ ਤੇ ਜੌਲ ਵੀ ਲੜਨ ਚ ਕਰਦੇ ਕਦੇ ਨਾ ਘੋਲ ਬਈ, ਗਿੱਲ ਮਾਨ ਸੰਧੂ ਕਹਿੰਦੇ ਗਰੇਵਾਲ ਵੀ ਕਦੇ ਕਦੇ ਕੱਢਦੇ ਗੁੱਸੇ 'ਚ ਗਾਲ ਵੀ, ਮੈਂ ਵੀ ਗਰੇਵਾਲ ਪਰ ਮੈਂ ਗਾਲ ਨਹੀਂ ਕੱਢਦਾ।
ਜੀ।
ਢੀਂਡਸੇ ਤੇ ਸਿੱਧੂ ਢਿੱਲੋਂ ਤੇ ਬਰਾੜ ਵੀ ਰਾਜਨੀਤੀ ਵਿੱਚ ਸਿਰੇ ਦੇ ਕਰਾੜ ਵੀ, ਉਂਗਲਾਂ ਦੇ ਉੱਤੇ ਦੁਨੀਆ ਨਚਾਉਂਦੇ ਨੇ, ਚਾਰੇ ਕੁਰਸੀ ਨੂੰ ਹੱਥ ਪਾਉਂਦੇ ਨੇ। ਇਸ ਤਰ੍ਹਾਂ ਮੇਰੀ ਗੱਪਸ਼ਪ ਕੈਸਟ ਆਈ, ਉਹ 'ਚ ਮੈਂ ਦੱਸਿਆ ਵੀ ਕਿਹੜੀ ਕਿਹੜੀ ਚੀਜ਼ ਕਿੱਥੇ ਕਿੱਥੇ ਜੁੜਦੀ ਹੈ।
ਜੀ।
ਦਿੱਲੀ ਵਿੱਚ ਟੁੱਟੀ ਸਰਕਾਰ ਜੁੜਦੀ, ਗੋਬਿੰਦਗੜ੍ਹ ਲੋਹੇ ਦੇ ਬਾਰ ਜੁੜਦੇ, ਏਸ਼ੀਆ ਦੀ ਸਭ ਤੋਂ ਵੱਡੀ ਲੋਹਾ ਮੰਡੀ ਆ।
ਜੀ।
ਦਿੱਲੀ ਵਿੱਚ ਟੁੱਟੀ ਸਰਕਾਰ ਜੁੜਦੀ, ਗੋਬਿੰਦਗੜ੍ਹ ਲੋਹੇ ਦੇ ਬਾਰ ਜੁੜਦੇ, ਟੁੱਟੇ ਹੱਡ ਜੁੜਦੇ ਮਲੇਰਕੋਟਲੇ, ਜਲੰਧਰ ਦੇ ਵਿੱਚ ਅਖਬਾਰ ਜੁੜਦੇ, ਰੇਲਾਂ ਜੁੜਨ ਕਪੂਰਥਲੇ ਵਾਲੀਆਂ, ਚੰਡੀਗੜ੍ਹ ਦਿਲ ਜੁੜਦੇ, ਟਾਂਕੇ ਲਾਉਂਦੀਆਂ ਉਸ ਦੀਆਂ ਪਰੀਆਂ।
ਸੁਖੀ ਜੀ, ਇਹ ਤੁਹਾਡੇ ਗੀਤਾਂ ਦੀ ਖੂਬਸੂਰਤੀ ਹੈ ਔਰ ਇੱਕ ਖੂਬਸੂਰਤੀ ਇਹ ਕਿ ਤੁਹਾਨੂੰ ਅਖਾੜਿਆਂ ਦਾ ਬਾਦਸ਼ਾਹ ਕਿਹਾ ਜਾਂਦਾ, ਔਰ ਜਦੋਂ ਤੁਸੀਂ ਲਾਈਵ ਪਰਫਾਰਮੈਂਸ ਦਿੰਦੇ ਹੋ ਕੁਝ ਐਕਸ਼ਨ ਜਿਹੜੇ ਨੇ, ਕੁਝ ਗੈਸਚਰ ਜਿਹੜੇ ਨੇ ਉਹ ਤੁਹਾਡੇ ਨਾਲ ਜੁੜ ਗਏ। ਜਦੋਂ ਤੁਸੀਂ ਵੰਗਾਂ ਦੀ ਗੱਲ ਕਰਦੇ ਹੋ ਤੇ ਐਦਾਂ ਗੱਲ ਕਰਦੇ ਹੋ, ਲਾਡੋ ਰਾਣੀ ਮਿੱਤਰਾਂ ਦੀ। ਸੋ ਇਹ ਜਿਹੜੀ ਮਤਲਬ ਤੁਹਾਡੇ ਨਾਮ ਦੇ ਨਾਲ ਹੀ ਇਹ ਜਿਹੜੀਆਂ ਚੀਜ਼ਾਂ ਨੇ ਇਹ ਜੁੜ ਗਈਆਂ ਜਦੋਂ ਲਾਈਵ ਪਰਫਾਰਮੈਂਸ ਕਰਦੇ ਹੋ ਤੁਸੀਂ।
ਸੁਖਬੀਰ ਜੀ, ਮੈਂ ਨਾ ਜਦੋਂ ਗਾਣਾ ਕੋਈ ਵੀ ਅਸੀਂ ਸ਼ੂਟ ਕਰਦੇ ਹਾਂ, ਮੈਂ ਵੀਡੀਓ ਡਾਇਰੈਕਟਰ ਨੂੰ ਹੋਰ ਕੁਝ ਨਹੀਂ ਕਹਿੰਦਾ ਹੁੰਦਾ, ਮੈਂ ਕਹਿੰਦਾ ਬਾਕੀ ਤੁਹਾਡੀ ਮਰਜ਼ੀ, ਜੋ ਮਰਜ਼ੀ ਕਰਿਓ, ਵੀ ਮੇਰੇ ਆ ਜਿਹੜਾ ਗੀਤ ਦਾ ਇੱਕ ਸਿਗਨੇਚਰ ਸਟੈਪ ਬਣਾ ਦਿਓ ਵੀ ਜਦੋਂ ਮੈਂ ਸਟੇਜ ਤੇ ਜਾਵਾਂ ਲੋਕਾਂ ਨੂੰ ਬੋਲਣਾ ਨਾ ਪਵੇ, ਲੋਕ ਇਸ਼ਾਰਾ ਕਰਨ ਤੇ ਮੈਨੂੰ ਪਤਾ ਲੱਗੇ ਕਿਹੜਾ ਗੀਤ ਕਹਿੰਦੇ ਨੇ।
ਜੀ, ਜੀ,
ਅਸੀਂ ਬੰਗਾ ਮੇਚਣ ਆਈਆਂ, ਆਹਾ, ਹਾਂਜੀ, ਘਰ ਤੇਰਾ ਲੱਭ ਲਾਂਗੇ, ਆਹਾ, ਲਾਡੋ ਰਾਣੀ ਮਿੱਤਰਾਂ ਦੀ, ਆਹਾ, ਗੁੱਤ 'ਚ ਗੁਲਾਬੀ ਫੁੱਲ ਟੰਗਣਾ, ਆਹਾ, ਬਠਿੰਡੇ ਵਾਲਾ ਗੀਤ, ਆਹਾ, ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ, ਆਹਾ। ਇਹ ਵੇ ਲੋਕਾਂ ਨੂੰ ਬੋਲਣ ਦੀ ਲੋੜ ਨਹੀਂ ਪੈਂਦੀ। ਉਹ ਜਦੋਂ ਮੈਂ ਗੀਤ ਹੋਰ ਕੀ ਗਾ ਰਿਹਾ ਹੁੰਦਾ, ਜੇ ਲੋਕਾਂ ਨੇ ਐਂ ਕਰਤਾ ਮੂਹਰੇ, ਉਹਨੇ ਬੋਲਣਾ ਨਹੀਂ, ਉਹ ਮੈਨੂੰ ਦੇਖ ਕੇ ਉਹ ਇੰਨੀਆਂ ਸਟੇਜਾਂ ਕਰ ਲਈਆਂ, ਇੰਨਾ ਦੇਖ ਲਿਆ ਉਹਨਾਂ ਨੇ, ਗੀਤਾਂ ਨੂੰ ਸੁਣ ਲਿਆ, ਉਹ ਐਂ ਕਰਨਗੇ, ਪੱਗ ਦੀਆਂ ਪੂਣੀਆਂ ਨੂੰ ਐਂ ਕਰਨਗੇ, ਬਠਿੰਡੇ ਨੂੰ ਐਂ ਕਰਨਗੇ।
ਤਾਂ ਹੁਣ ਮੈਂ ਵੀ ਐਂ ਕਰ ਰਹੀ ਹਾਂ।
ਐਂ ਕਰ, ਹੁਣ ਮੈਂ ਸਮਝ ਗਿਆ ਤੁਸੀਂ ਪੱਗ ਦੀਆਂ ਪੂਣੀਆਂ ਕਹਿੰਦੇ ਹੋ ਮੈਨੂੰ।
ਬਿਲਕੁਲ ਜੀ, ਬਿਲਕੁਲ।
ਇਹ ਵੀ ਗੀਤ ਬੜਾ ਪਸੰਦ ਕੀਤਾ ਜੀ ਸਾਰਿਆਂ ਨੇ।
ਜੀ।
ਹੋ ਬੇਰ ਟੀਸੀ ਦਾ ਨਾ ਬਣੇ ਅਸੀਂ ਲਾ ਲੈਣਾ ਏ, ਸਾਨੂੰ ਆ ਗਈ ਜੇ ਪਸੰਦ ਤੈਨੂੰ ਵਿਆਹ ਲੈਣਾ ਏ। ਹੋ ਬੇਰ ਟੀਸੀ ਦਾ ਨਾ ਬਣੇ ਅਸੀਂ ਲਾ ਲੈਣਾ ਏ, ਸਾਨੂੰ ਆ ਗਈ ਜੇ ਪਸੰਦ ਤੈਨੂੰ ਵਿਆਹ ਲੈਣਾ ਏ। ਫੇਰ ਜੀ ਜੀ ਕਹਿ ਕੇ ਸਾਨੂੰ ਤੂੰ ਬੁਲਾਇਆ ਕਰੇਂਗੀ ਨੀ, ਸਾਡੀ ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ ਨੀ, ਸਾਡੀ ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ ਨੀ, ਸਾਡੀ ਪੱਗ ਦੀਆਂ।
ਬਹੁਤ ਖੂਬ, ਬਹੁਤ ਖੂਬ। ਸੁਖੀ ਜੀ, ਜਦੋਂ ਅਸੀਂ ਤੁਹਾਡੇ ਗੀਤਾਂ ਦੀ ਗੱਲ ਕਰਦੇ ਹਾਂ ਤੇ ਅੱਜ ਅਸੀਂ Doordarshan ਦੇ ਵਿਹੜੇ ਵਿੱਚ ਬੈਠੇ ਹੋਏ ਹਾਂ, ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ, ਨਵੇਂ ਸਾਲ ਦੇ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ ਤੁਸੀਂ Doordarshan ਦੇ ਵਿੱਚ ਵੀ ਆਪਣੀ ਹਾਜ਼ਰੀ ਲਗਵਾਈ ਹੈ ਔਰ ਹਾਲ ਹੀ ਦੇ ਵਿੱਚ ਸਾਡਾ ਪ੍ਰੋਗਰਾਮ ਆਇਆ ਸੀ ਨੱਚੋ ਗਾਓ ਖੁਸ਼ੀ ਮਨਾਓ ਜੀ, ਉਸ ਦੇ ਵਿੱਚ ਵੀ ਤੁਹਾਡਾ ਇੱਕ ਗੀਤ ਆਇਆ ਸੀਗਾ, ਉਹ ਕਿਹੜਾ ਗੀਤ ਸੀਗਾ?
ਬਿਲਕੁਲ ਜੀ, ਨਵੇਂ ਸਾਲ ਦਾ ਪ੍ਰੋਗਰਾਮ ਆਇਆ ਸੀ। ਹਾਂ, ਨੱਚੇਗਾ। ਹਾਂ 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 ਹਾਂਜੀ, ਉਹ ਬੜਾ ਬੀਟ Song ਸੀ, ਬਹੁਤ ਸੋਹਣਾ ਗੀਤ ਹੈ ਤੇ ਉਹਦੇ ਵੀ Doordarshan ਤੇ ਉਹ ਗਾਣਾ ਸਾਡਾ ਟੈਲੀਕਾਸਟ ਹੋਇਆ ਤੇ ਸਾਨੂੰ ਉਹ ਗਾਣਾ ਸਾਡੇ ਸਟੇਜਾਂ ਦਾ ਵੀ ਸ਼ਿੰਗਾਰ ਬਣ ਗਿਆ।
ਜੀ
ਅਸੀਂ ਹਰ ਸਟੇਜ ਤੇ ਵੀ ਗਾਉਂਦੇ ਹਾਂ।
ਜੀ।
ਅੱਡੀਆਂ ਦਾ ਲਾ ਕੇ ਪੂਰਾ ਜ਼ੋਰ ਮਾਰਦੀ, ਗਿੱਧੇ 'ਚ ਪੰਜੇਬ ਤੇਰੀ ਸ਼ੋਰ ਮਾਰਦੀ। ਅੱਡੀਆਂ ਦਾ ਲਾ ਕੇ ਪੂਰਾ ਜ਼ੋਰ ਮਾਰਦੀ, ਗਿੱਧੇ 'ਚ ਪੰਜੇਬ ਤੇਰੀ ਸ਼ੋਰ ਮਾਰਦੀ। ਲਾ ਕੇ ਠੁਮਕਾ ਛਾਲ ਕਿਉਂ ਮਾਰੀ, ਲਾ ਕੇ ਠੁਮਕਾ ਛਾਲ ਕਿਉਂ ਮਾਰੀ, ਨੀ ਹੁਣ ਕਹਿੰਦੀ ਲੱਕ ਦੁਖਦਾ, ਨੀ ਹੁਣ ਕਹਿੰਦੀ ਲੱਕ ਦੁਖਦਾ, ਪਹਿਲਾਂ ਨੱਚਦੀ।
ਆਹਾ,
ਹੋ ਅੱਡੀਆਂ ਨੂੰ ਲਾ ਕੇ ਪੂਰਾ ਜ਼ੋਰ ਮਾਰਦੀ, ਪੈਰਾਂ 'ਚ ਪੰਜੇਬ ਤੇਰੀ ਸ਼ੋਰ ਮਾਰਦੀ। ਅੱਡੀਆਂ ਨੂੰ ਲਾ ਕੇ ਪੂਰਾ ਜ਼ੋਰ ਮਾਰਦੀ, ਪੈਰਾਂ 'ਚ ਪੰਜੇਬ ਤੇਰੀ ਸ਼ੋਰ ਮਾਰਦੀ। ਲਾ ਕੇ ਠੁਮਕਾ ਛਾਲ ਕਿਉਂ ਮਾਰੀ, ਲਾ ਕੇ ਠੁਮਕਾ ਛਾਲ ਕਿਉਂ ਮਾਰੀ, ਨੀ ਹੁਣ ਕਹਿੰਦੀ ਲੱਕ ਦੁਖਦਾ, ਉਹ ਹੁਣ ਕਹਿੰਦੀ ਲੱਕ ਦੁਖਦਾ, ਪਹਿਲਾਂ ਨੱਚਦੀ, ਉਹ ਪਹਿਲਾਂ ਨੱਚਦੀ, ਪਹਿਲਾਂ ਨੱਚਦੀ ਰਾਤ ਰਹੀ ਸਾਰੀ, ਨੀ ਹੁਣ ਕਹਿੰਦੀ ਲੱਕ ਦੁਖਦਾ, ਪਹਿਲਾਂ ਨੱਚਦੀ ਰਾਤ ਰਹੀ ਸਾਰੀ।
ਬਹੁਤ ਖੂਬ, ਔਰ ਇੱਕ ਮਾਹੌਲ ਬਣ ਗਿਆ ਜੀ ਨੱਚਣ ਗਾਉਣ ਵਾਲਾ।
ਮੈਂ ਇਸ ਸਟੇਜ ਤੇ ਵੀ ਗੱਲ ਕਹਿਣਾ ਹੁੰਦਾ ਵੀ ਜਿਹੜਾ ਗੀਤ ਸੰਗੀਤ ਹੈ, ਜੋ ਤੁਸੀਂ ਸਟੇਜ ਤੇ ਤੁਸੀਂ ਪਰਫਾਰਮ ਕਰਦੇ ਹੋ, ਗੀਤ ਗਾਉਂਦੇ ਹੋ, ਵੀ ਜਾਂ ਤਾਂ ਉਹ ਗੀਤ ਨੂੰ ਸੁਣ ਕੇ ਬੰਦਾ ਹੱਸੀ ਜਾਵੇ, ਬੈਠ ਕੇ ਇੰਜੋਏ ਕਰੇ, ਜਾਂ ਫਿਰ ਨੱਚੀ ਜਾਵੇ।
ਜੀ ਜੀ, ਬਿਲਕੁਲ ਬਿਲਕੁਲ ਜੀ
ਗੀਤਾਂ ਦੇ ਦੋ ਹੀ ਮਤਲਬ ਨੇ, ਜਾਂ ਬੰਦਾ ਹੱਸੀ ਜਾਵੇ ਜਾਂ ਨੱਚੀ ਜਾਵੇ। ਜੇ ਇੱਕ ਜੋ ਦੋਨੇ ਕੰਮ ਆਡੀਅੰਸ ਨਹੀਂ ਕਰਦੀ ਤੇ ਮੈਂ ਕਹਿੰਦਾ ਉਹ ਗੀਤ ਵੀ ਫੇਲ ਹੈ ਤੇ ਕਲਾਕਾਰ ਵੀ ਫੇਲ ਹੈ।
ਜੀ। ਆਪਣੀ ਗਾਇਕੀ ਦੇ ਦੌਰਾਨ ਤੁਸੀਂ ਵੱਖ-ਵੱਖ ਸਮਾਂ ਦੇਖਿਆ, ਤੁਸੀਂ ਉਹ ਸਮਾਂ ਵੀ ਵੇਖਿਆ ਜਦੋਂ ਗੱਡਿਆਂ ਤੇ ਗੀਤ ਗਾਉਂਦੇ ਸੀ, ਅਖਾੜੇ ਲੱਗਦੇ ਸੀ, ਔਰ ਉਹ ਜਿਹੜਾ ਰੂਪ ਹੌਲੀ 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 ਬਦਲ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਹਾਂਜੀ।
ਹੁਣ ਅਸੀਂ ਅਖਾੜਿਆਂ ਨੂੰ ਲਾਈਵ ਕੰਸਰਟ ਦਾ ਨਾਂ ਦੇ ਦਿੱਤਾ, live show, yes, live show ਕਹਿ ਦਿੱਤਾ।
ਸ਼ੋਅ ਕਹਿੰਦੇ ਹਾਂ ਅਸੀਂ, ਸ਼ੋਅ ਤੇ ਚੱਲੇ ਹਾਂ, live show.
ਸੋ ਕਿੱਦਾਂ ਦਾ ਤਜਰਬਾ ਸੀ?
ਨਹੀਂ ਦੇਖੋ ਸੁਖਬੀਰ ਜੀ, ਸਮੇਂ ਦੇ ਨਾਲ ਚੇਂਜ ਤਾਂ ਆਉਂਦੀ ਹੈ।
ਬਿਲਕੁਲ
ਕਹਿੰਦੇ change is law of nature, ਵੀ ਜਦੋਂ ਜਨਰੇਸ਼ਨ ਚੇਂਜ ਹੁੰਦੀ ਹੈ ਉਹਦੇ ਨਾਲ ਖਾਣਾ, ਬਾਣਾ ਤੇ ਗਾਣਾ ਤਿੰਨੇ ਚੇਂਜ ਹੁੰਦੇ ਨੇ।
ਜੀ, ਬਿਲਕੁਲ
ਇਹ ਹੋਣਾ ਵੀ ਚਾਹੀਦਾ। ਇਹਨੂੰ ਆਪਾਂ ਡਿਵੈਲਪਮੈਂਟ ਜਾਂ ਤਰੱਕੀ ਦਾ ਨਾਂ ਦੇ ਲਈਏ ਜਾਂ ਇੱਕ ਵੀ ਸੋਚ ਦਾ ਫਰਕ, ਵੀ ਜੋ ਬੁੱਢਿਆਂ ਲਈ ਜ਼ਹਿਰ ਜਵਾਨਾਂ ਲਈ ਉਹ ਸ਼ੱਕਰ ਹੈ, ਇਹ ਨਵੇਂ ਪੁਰਾਣੇ ਖਿਆਲਾਂ ਦਾ ਇੱਕ ਟੱਕਰ ਹੈ, ਇਹ ਹੁੰਦੀ ਹੈ।
ਜੀ, ਜੀ
ਪਰ ਜਿਹੜੀ ਇੱਕ ਸੋਸ਼ਲ ਮੀਡੀਆ ਆਇਆ, ਇਹਦੇ ਨਾਲ ਇੱਕ ਜਿਹੜੀ ਚੇਂਜ ਆਈ ਆ, ਕੁਛ ਚੰਗਾ ਵੀ ਆਇਆ ਤੇ ਕੁਛ ਮਾੜਾ ਵੀ ਆਇਆ।
ਜੀ
ਤੇ ਇੱਕ ਜਦੋਂ ਪੁਰਾਣੇ, ਮੈਂ ਜੇ ਸੰਗੀਤ ਖੇਤਰ ਦੀ ਗੱਲ ਕਰਾਂ, ਜਦੋਂ ਪੁਰਾਣੇ ਸਿੰਗਰ ਹੁੰਦੇ ਸੀਗੇ, ਉਹ ਜਿਵੇਂ ਕਿ ਤੁਸੀਂ ਵੀ ਰੇਹੜੀ ਦੇ ਉੱਪਰ ਸਟੇਜ ਲੱਗਦੀ ਸੀ, ਉਹ ਇਕੱਲਾ ਇੱਕ ਮਾਈਕ ਹੁੰਦਾ ਸੀ, ਕਿ ਸਾਜ਼ਿਆਂ ਕੋਲ ਢੋਲਕ ਵਾਲੇ ਕੋਈ ਮਾਈਕ ਨਹੀਂ ਸੀ ਹੁੰਦਾ, ਉਹਦੇ ਨਾਲ ਗਾਉਂਦੇ ਸੀ।
ਜੀ।
ਉਦੋਂ ਕਲਾਕਾਰ ਨੂੰ ਪੂਰੀ ਤਿਆਰੀ ਨਾਲ ਜਾਣਾ ਪੈਂਦਾ ਸੀ, ਉਹਦੀ ਆਵਾਜ਼ ਉਹਨੂੰ ਹਿੱਕ ਦੇ ਜ਼ੋਰ ਨਾਲ ਗਾ ਕੇ ਲੋਕਾਂ ਤੱਕ ਆਵਾਜ਼ ਪਹੁੰਚਾਉਣੀ ਪੈਂਦੀ ਸੀ, ਉਹਦੇ ਲਈ ਮਿਹਨਤ ਬਹੁਤ ਕਰਨੀ ਪੈਂਦੀ ਸੀ।
ਜੀ।
ਤੇ ਹੁਣ ਕੰਮ ਸੌਖਾ ਬਹੁਤ ਹੋ ਗਿਆ।
ਜੀ।
ਚਾਹੇ ਉਹ ਜਿਵੇਂ ਅਸੀਂ ਪਹਿਲਾਂ ਜਿਹੜੀਆਂ ਰਿਕਾਰਡਾਂ ਕੀਤੀਆਂ ਨੇ, ਈਵਨ ਜਦੋਂ ਸਾਡੇ Doordarshan ਦੇ ਪਹਿਲਾਂ ਗਾਣੇ ਆਉਂਦੇ ਸੀ, ਉਦੋਂ ਸਪੂਲ ਨਹੀਂ ਚੱਲਦੇ ਸੀ, ਸੀਡੀ ਨਹੀਂ ਚੱਲਦੀ ਸੀ, ਉਦੋਂ ਇੱਥੇ ਰਿਕਾਰਡਿੰਗ ਹੁੰਦੀ ਸੀ ਵੀ ਉਹ ਜਿਹੜਾ ਬੰਦਾ ਲਾਈਵ ਗਾ ਸਕਦਾ ਉਹੀ Doordarshan 'ਤੇ ਗਾ ਸਕਦਾ ਸੀ, ਉਹੀ ਸਟੇਜ 'ਤੇ ਗਾ ਸਕਦਾ ਸੀ।
ਜੀ। ਜੀ।
ਅੱਜ ਕੀ ਆ, ਹੁਣ ਤੁਸੀਂ ਸਟੂਡੀਓ ਦੇ ਵਿੱਚ ਵੀ ਉਦੋਂ ਰਿਕਾਰਡਿੰਗ ਹੋਣੀ ਵੀ ਸਾਰੇ ਸਾਜ਼ੀਆਂ ਨੇ ਬੈਠ ਜਾਣਾ, ਤੁਸੀਂ ਗਾ ਰਹੇ ਹੋ ਤੇ ਉਹ ਜੇ ਕਿਸੇ ਨੇ ਗਲਤੀ ਕੀਤੀ ਤੁਹਾਨੂੰ ਦੁਬਾਰਾ ਗਾਉਣਾ ਸ਼ੁਰੂ ਕਰਨਾ ਪੈਣਾ।
ਜੀ।
ਅੱਜ ਇੰਨਾ ਸੌਖਾ, ਟੈਕਨੋਲੋਜੀ ਨੇ ਇੰਨਾ ਸੌਖਾ ਕਰਤਾ ਵੀ ਉਹ ਜਿਹਨੂੰ ਥੋੜ੍ਹਾ ਮੋਟਾ ਵੀ ਤਰਨਮ ਚ ਆਉਂਦਾ ਨਾ, ਉਹ ਵੀ ਸਿੰਗਰ ਬਣ ਸਕਦਾ। ਅੱਜ ਕੱਲ੍ਹ ਤੁਸੀਂ ਬੇਤਾਲਿਓਂ ਤਾਲ 'ਚ ਵੀ ਆ ਜਾਂਦੇ ਹੋ, ਬੇਸੁਰਿਓਂ ਤੁਹਾਨੂੰ ਸੁਰ 'ਚ ਵੀ ਕਰ ਦਿੰਦੇ ਨੇ। ਤੇ ਇਸੇ ਕਰਕੇ ਅੱਜ ਦੇ ਦੌਰ ਦੀ ਮੈਂ ਗੱਲ ਕਰਾਂ, ਭਾਵੇਂ ਅਖਾੜਿਆਂ ਦਾ ਲਾਈਵ ਸ਼ੋਜ਼ ਨੇ ਤਾਂ ਸਰੂਪ ਲੈ ਲਿਆ, ਨਾਂ ਲੈ ਲਿਆ, ਪਰ ਸਟੇਜੀ ਕਲਾ, ਜਿਹੜੀ ਸਟੇਜੀ ਕਲਾਕਾਰ ਸੀ ਉਹਦੀ ਗਿਣਤੀ ਬਹੁਤ ਘਟਦੀ ਜਾਂਦੀ ਆ।
ਜੀ।
ਨਵੇਂ ਮੁੰਡੇ ਕਈ ਬਹੁਤ ਅੱਛੇ ਨੇ, ਪਰ ਨਵਿਆਂ ਦੇ ਵਿੱਚੋਂ 20% ਨੇ ਜਿਨ੍ਹਾਂ ਨੂੰ ਸਟੇਜ ਕਰਨੀ ਆਉਂਦੀ ਹੈ, ਜਿਹੜੇ ਸਟੇਜ ਕਰ ਰਹੇ ਨੇ, ਵਧੀਆ ਕਰ ਰਹੇ ਨੇ। 80% ਉਹ ਨੇ ਜਿਹੜੇ ਸਟੇਜ 'ਤੇ ਚੜ੍ਹਨ ਤੋਂ ਪਹਿਲਾਂ ਜਿਹਨੂੰ ਡਰ ਲੱਗਣ ਲੱਗ ਜਾਂਦਾ।
ਜੀ।
ਉਹ ਮੈਂ ਕਹਿੰਦਾ ਵੀ ਬਿਨਾਂ ਗੱਲੋਂ ਕਾਲਜ ਦਾ ਟੱਪਣਾ ਹੁੰਦੀ ਹੈ ਨਿਸ਼ਾਨੀ ਕਹਿੰਦੇ ਹਾਰ ਦੀ, ਕਦੇ ਨਾ ਗੰਡਾਸਾ ਜਨ ਬਖਸ਼ੇ, ਕਦੇ ਨਾ ਗਲੇਲ ਗੰਦੇ ਮਾਰਦੀ, ਗੁੱਟ ਨੂੰ ਵੀ ਪੈਂਦਾ ਸ਼ੇਰਾ ਕੁੱਟਣਾ, ਹੱਥ ਚੜਾਈ ਜਦੋਂ ਕੜੇ ਨੂੰ, ਬੈਠਿਆਂ ਨੂੰ ਦੁਨੀਆ ਨੇ ਪੂਜਦੀ, ਮਿਲਦੀ ਸਲਾਮੀ ਬੰਦੇ ਖੜੇ ਨੂੰ।
ਜੀ।
ਜਦੋਂ ਤੁਸੀਂ ਮਿਹਨਤ ਕਰਕੇ ਜਾਂਦੇ ਹੋ ਸਟੇਜ 'ਤੇ, ਲੋਕ ਤੁਹਾਨੂੰ ਪਸੰਦ ਕਰਦੇ ਨੇ। ਅੱਜ ਜਿਹੜਾ ਲਾਈਵ ਕਰਨ, ਅੱਜ ਜਿਹੜਾ ਤੁਸੀਂ ਲਾਈਵ ਕੰਸਰਟ ਕਹਿੰਦੇ ਹੋ, ਮੋਸਟਲੀ ਸੀਡੀ 'ਤੇ ਮੂੰਹ ਹਿਲਾਉਣ ਲੱਗ ਗਏ, ਤੇ ਪਿੱਛੇ ਕੈਸ ਲਾਈ ਤੁਸੀਂ ਲਿਪਸਿੰਗ ਕਰਕੇ ਆ ਗਏ।
ਬਿਲਕੁਲ। ਬਿਲਕੁਲ।
ਇਹਦਾ ਇਹੀ ਕਾਰਨ ਹੈ ਵੀ ਸਟੂਡੀਓ 'ਚ ਗਾਉਣਾ ਸੌਖਾ, ਉੱਥੇ ਜਾ ਕੇ ਅਸੀਂ ਗਾ ਲੈਂਦੇ ਹਾਂ, ਪਰ ਸਟੇਜ 'ਤੇ ਗਾਉਣਾ ਔਖਾ।
ਜੀ।
ਭਾਵੇਂ ਅਸੀਂ ਨਾਂ ਤਾਂ ਵੱਡਾ ਲਾਈਵ ਕੰਸਰਟ ਦਾ ਦੇਤਾ, ਪਰ ਬਹੁਤ ਘੱਟ ਸਿੰਗਰ ਨੇ ਜਿਹੜੇ ਲਾਈਵ ਕੰਸਰਟ ਕਰ ਸਕਦੇ।
ਜੀ। ਸੁਖੀ ਜੀ, ਤੁਸੀਂ ਬਹੁਤ ਸਾਰੇ ਸ਼ੋਜ਼ ਲਗਾਏ ਆ, ਬਹੁਤ ਸਾਰੇ ਪ੍ਰੋਗਰਾਮ ਕੀਤੇ ਆ, ਕੋਈ ਐਦਾਂ ਦੀ ਯਾਦ ਸਾਡੇ ਨਾਲ ਸਾਂਝੀ ਕਰੋ ਜੋ ਤੁਹਾਡੇ ਦਿਲ ਦੇ ਬਹੁਤ ਕਰੀਬ ਹੋਏ, ਕਿਉਂਕਿ ਬਹੁਤ ਸਾਰੀ ਫੈਨ ਫੋਲੋਇੰਗ ਹੈ ਤੁਹਾਡੀ।
ਬਹੁਤ ਬਹੁਤ ਨੇ।
ਜੀ।
ਮੈਂ ਹਾਲਾਂਕਿ ਸੁਖਬੀਰ ਜੀ ਕਦੇ ਆਪਦੇ ਆਪ ਨੂੰ ਬਹੁਤ ਜ਼ਿਆਦਾ ਮਾਣ ਨਹੀਂ ਕੀਤਾ, ਮੈਂ ਆਪਦੇ ਨੂੰ ਕਦੇ ਕੋਈ ਬ੍ਰਾਂਡ ਨਹੀਂ ਮੰਨਿਆ, ਤੇ ਮੈਂ ਤਾਂ ਪਰਮਾਤਮਾ ਦਾ ਸਵੇਰੇ ਉੱਠ ਕੇ ਸਰਬੱਤ ਦਾ ਭਲਾ ਮੰਗਦਾ ਸਾਰਿਆਂ ਦਾ ਤੇ ਸ਼ੁਕਰਾਨਾ ਕਰਦਾ ਨੂੰ, ਸੱਚੇ ਪਾਤਸ਼ਾਹ ਤੂੰ ਪਤਾ ਨਹੀਂ ਕਿਹੜੇ ਕਰਮ ਦਾ ਮੈਂ ਪਿਛਲੇ ਜਨਮ ਚੰਗਾ ਕਰਮ ਕੀਤਾ, ਤੂੰ ਬਾਂਹ ਫੜੀ, ਤੁਸੀਂ ਮੇਰਾ ਨਾਂ ਬਣਾਇਆ। ਇੰਨਾ ਕਦੇ ਸੋਚਿਆ ਨਹੀਂ ਜ਼ਿੰਦਗੀ 'ਚ ਜੋ ਅੱਜ ਕੁਛ ਹੈ ਵੀ ਇੰਨਾ ਵੀ ਮਿਲ ਜੂਗਾ। ਇੰਨਾ ਲੋਕ ਕਈ ਵਾਰ ਜਦੋਂ ਪਿਆਰ ਕਰਦੇ ਹੁੰਦੇ ਨੇ, ਜਾਂ ਤਾਂ ਕਈ ਵਾਰ ਜਦੋਂ ਸ਼ੁਰੂ ਸ਼ੁਰੂ ਅਸੀਂ 99 ਦੇ ਵਿੱਚ ਵੰਗਾਂ ਵੇਚਣੀ ਕੈਸਟ ਆਈ, ਕਿਤੇ ਮੇਲੇ 'ਤੇ ਜਾਣਾ, ਲੋਕਾਂ ਨੇ ਟਰਾਲੀਆਂ ਭਰੀ ਜਾਇਆ ਕਰਨਾ ਜਾਂ ਉਹ ਕਈ ਵਾਰ ਟਰੱਕਾਂ 'ਤੇ ਉੱਤੇ ਬੈਠਾ ਹੋਇਆ ਕਰਨਾ। ਤੁਸੀਂ ਬਲੀਵ ਕਰੋ ਮੇਰੇ ਅੱਖਾਂ 'ਚੋਂ ਪਾਣੀ ਆ ਜਾਣਾ। ਮੈਂ ਮੁੰਡੇ ਡਰਾਈਵਰ ਨੂੰ ਕਹਿਣਾ ਵੀ ਯਾਰ ਇਹ ਸਾਰੇ ਆਪਣੇ ਲਈ ਆਏ ਨੇ, ਵੀ ਆਪਾਂ ਤਾਂ ਕੁਛ ਵੀ ਨਹੀਂ ਹੈਗੇ, ਵੀ ਇਹ ਇੰਨਾ ਪਿਆਰ ਕਰਦੇ ਨੇ ਆਪਾਂ ਨੂੰ ਇਹ।
ਜੀ। ਜੀ ਬਿਲਕੁਲ।
ਜਾਂ ਸਟੇਜਾਂ 'ਤੇ ਕਈ ਵਾਰੀ ਇੱਦਾਂ ਦੇ ਹੋਏ, ਜਿਵੇਂ ਇੱਕ ਵਾਰੀ ਅਸੀਂ ਮਸਕਟ ਦੁਬਈ ਗਏ, ਇੱਕ ਬੰਦਾ ਉਹ ਜਦੋਂ ਮੇਰਾ ਬਠਿੰਡੇ ਵਾਲਾ ਗੀਤ ਅਜੇ ਆਇਆ ਸੀ, ਬਠਿੰਡੇ ਦਾ ਸੀ, ਉਹ ਬੰਦਾ ਆ ਕੇ ਸਟੇਜ 'ਤੇ ਮੇਰੇ ਰਿੰਗ ਪਾ ਗਿਆ ਮੋਟੀ ਸਾਰੀ ਤੇ ਸਟੇਜ 'ਤੇ ਆ ਕੇ।
ਜੀ।
ਜਾਂ ਕਈ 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 ਵਿਆਹਾਂ ਦੇ ਪ੍ਰੋਗਰਾਮਾਂ 'ਤੇ ਵੀ ਇੱਕ ਪਰਿਵਾਰ ਸੀਗਾ ਤੇ ਮਲੋਟ ਪ੍ਰੋਗਰਾਮ ਸੀ, ਉਹ ਜਿਵੇਂ ਕਈ ਵਾਰੀ ਚਲੋ ਬਿਜ਼ੀ ਹੁੰਦੇ ਆ, ਪ੍ਰੋਗਰਾਮ ਬਹੁਤ ਹੁੰਦੇ ਸੀ, ਉਹ ਉਹਨਾਂ ਦੇ 4-5 ਪ੍ਰੋਗਰਾਮ ਮਿਸ ਹੋ ਗਏ, ਉਹ ਸਾਲ ਪਹਿਲਾਂ ਪ੍ਰੋਗਰਾਮ ਬੁੱਕ ਕਰ ਗਏ ਤੇ ਉਹ ਭੱਠਲ ਸਾਹਿਬ ਸੀ ਮੁੰਡੇ ਦੇ ਜੀਜਾ ਜੀ। ਤੇ ਉਹ ਜਦੋਂ ਮੈਂ ਸਟੇਜ ਤੇ, ਮੈਂ ਤਾਂ ਕੰਮ ਆ ਮੇਰਾ, ਮੈਂ ਰੋਜੀ ਰੋਟੀ ਹੈ, ਪੈਸੇ ਲੈਣੇ ਨੇ, ਉਹ ਸਟੇਜ ਦੇ ਉੱਪਰ ਲੋਈ ਲੈ ਕੇ ਆਏ ਤੇ ਲਿਫਾਫੇ 'ਚ ਲਾ ਕੇ ਪੈਸੇ ਪਾ ਕੇ ਲੈ ਕੇ ਆਏ ਤੇ ਮੈਨੂੰ ਉਹਨੇ ਵਿਆਹ ਤੇ ਸਨਮਾਨਿਤ ਕੀਤਾ। ਇੱਕ ਮੈਂ ਮੁਕਤਸਰ ਪ੍ਰੋਗਰਾਮ ਤੇ ਗਿਆ, ਉਹ ਬਰਾੜ ਪਰਿਵਾਰ ਸੀਗਾ ਜਿਨ੍ਹਾਂ ਨੇ ਮੈਨੂੰ ਬੁੱਕ ਕੀਤਾ।
ਜੀ
ਉਹ ਜਦੋਂ ਮੈਂ ਗਾ ਰਿਹਾ ਸੀ, ਉਹ ਮੁੰਡਾ ਮੇਰਾ ਮੱਖਣਾ ਐਂਕਰ ਵੀ ਆ ਤੇ ਡਰਾਈਵਰ ਵੀ ਆ, ਤੇ ਉਹਨੂੰ ਉਹਦੇ ਕੰਨ 'ਚ ਨੇ ਕੁਛ ਕਿਹਾ ਆ ਕੇ, ਤੇ ਉਹ ਮੱਖਣ ਮੈਨੂੰ ਕਿਹਾ ਭਾਜੀ ਮਾਈਕ ਦਿਓ।
ਜੀ
ਤੇ ਵੈਸੇ ਤਾਂ ਜਦੋਂ ਮੈਂ ਸਟੇਜ ਸ਼ੁਰੂ ਕਰ ਲਾਂ, ਭਾਵੇਂ ਘੰਟੇ 2 ਘੰਟੇ 4 ਘੰਟੇ ਲਗਾਤਾਰ ਹੀ ਹੁੰਦੇ ਨੇ, ਮੇਰੇ ਵਿੱਚ ਬ੍ਰੇਕ ਨਹੀਂ ਹੁੰਦੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਕਹਿੰਦੇ ਜੀ ਬਰਾੜ ਸਾਹਿਬ ਤੁਸੀਂ ਬੋਲੋ ਕੁਛ ਨਹੀਂ। ਕਹਿੰਦੇ ਤੂੰ ਬੋਲ। ਮੈਂ ਕੀ ਕਹਿੰਦੇ ਨੇ? ਕਹਿੰਦੇ ਬਰਾੜ ਸਾਹਿਬ ਇਹ ਕਹਿ ਰਹੇ ਨੇ ਵੀ ਜਦੋਂ ਮੇਰਾ ਬੇਟਾ ਪੈਦਾ ਹੋਇਆ ਸੀ ਨਾ, ਜਿਸ ਦਿਨ ਪਤਾ ਲੱਗਿਆ ਹਸਪੀਟਲ ਵੀ ਬੇਟਾ ਹੋਇਆ, ਵੀ ਮੈਂ ਉਦੋਂ ਹੀ ਸੋਚ ਲਿਆ ਸੀ ਇਹਦੇ ਵਿਆਹ ਤੇ ਸੁਖਵਿੰਦਰ ਸੁੱਖੀ ਲਵਾਉਣਾ।
ਜੀ।
ਦੇਖੋ ਕਿੱਡਾ ਵੱਡੀ ਮੈਂ ਆਪਦੇ ਆਪ ਨੂੰ, ਮੇਰੇ ਉਦੋਂ ਮੇਰੇ ਅੱਖਾਂ 'ਚ ਪਾਣੀ ਆ ਗਿਆ ਵੀ ਐਦਾਂ ਦੇ ਲੋਕ ਵੀ ਹੈਗੇ ਨੇ। ਜਾਂ ਕਈ ਹੋਣਗੇ ਤੁਹਾਨੂੰ ਜਿਵੇਂ ਅਸੀਂ 2024 'ਚ ਜਾਂ 23 'ਚ 25 ਪ੍ਰੋਗਰਾਮ ਕੀਤੇ, ਉਹ ਕਹਿੰਦੇ ਤੁਹਾਨੂੰ 2000 ਸੁਣਿਆ, 99 ਸੁਣਿਆ, ਵੀ ਉਦੋਂ ਸੋਚ ਰਹੇ ਮੁੰਡੇ ਦੇ ਵਿਆਹ ਤੇ ਤੁਹਾਨੂੰ ਲਵਾਉਣਾ।
ਬਿਲਕੁਲ। ਇਹੀ ਕਾਰਨ ਹੈ ਕਿ Doordarshan ਵਾਲੇ ਵੀ ਤੁਹਾਨੂੰ ਬੁਲਾਉਂਦੇ ਨੇ ਅਕਸਰ ਆਪਣੇ ਨਵੇਂ ਸਾਲ ਦੇ ਪ੍ਰੋਗਰਾਮਾਂ ਦੇ ਵਿੱਚ, ਔਰ ਬਹੁਤ ਸਾਰੇ ਪ੍ਰੋਗਰਾਮਾਂ ਦੇ ਵਿੱਚ Doordarshan ਦੇ ਤੁਸੀਂ ਹਾਜ਼ਰੀ ਲਗਾਈ ਹੈ।
ਹਾਂ ਹਾਂਜੀ। ਨਹੀਂ, ਅਸੀਂ ਪੈਦਾਇਸ਼ ਅਸੀਂ ਪੈਦੇ Doordarshan ਕੀਤੇ ਆ। ਅੱਜ ਤਾਂ ਸਾਨੂੰ Doordarshan ਨਾ ਵੀ ਬੁਲਾਉਣ, ਅਸੀਂ ਜਦੋਂ ਮੂਹਰ ਦੀ ਲੰਘਦੇ ਹਾਂ, ਅਸੀਂ ਗੱਡੀ ਰੋਕ ਕੇ ਜਿਵੇਂ ਗੁਰੂ ਘਰ ਮੱਥਾ ਟੇਕੀਦਾ ਨਾ ਜੀ, ਅਸੀਂ Doordarshan ਮੂਹਰੇ ਐਂ ਕਰਕੇ ਜਾਂਦੇ ਹਾਂ।
ਜੀ। ਸੋ ਇੱਕ ਗੀਤ ਹੋਰ।
ਹਾਂਜੀ, ਇੱਕ ਨਾ ਨਾਲੇ ਸਾਰਿਆਂ ਦੀ ਖੈਰ ਸੁੱਖ ਹੋ ਜੂਗੀ, ਇਹ ਵੀ ਨਵੇਂ ਸਾਲ ਤੇ ਮੇਰਾ ਗੀਤ ਆਇਆ ਸੀਗਾ।
ਜੀ ਬਿਲਕੁਲ। ਜੀ।
ਗੁੱਸੇ ਗਿਲੇ ਦਿਲੋਂ ਭੁਲਾ ਕੇ, ਮਿਲੀਏ ਸਭ ਨੂੰ ਗਲ ਨਾਲ ਲਾ ਕੇ, ਮਿਹਰ ਕਰੇ ਰੱਬ ਘਾਟੋ ਸਭ ਦੀ ਫੁੱਲਾਂ ਉੱਤੇ ਖੇਲੇ, ਮਿਹਰ ਕਰੇ ਰੱਬ ਘਾਟੋ ਸਭ ਦੀ ਫੁੱਲਾਂ ਉੱਤੇ ਖੇਲੇ, ਵੀ ਲੱਗਦੇ ਰਹਿਣ ਸਦਾ ਆ ਖੁਸ਼ੀਆਂ ਦੇ ਮੇਲੇ, ਵੀ ਲੱਗਦੇ ਰਹਿਣ ਸਦਾ ਆ ਖੁਸ਼ੀਆਂ ਦੇ ਮੇਲੇ, ਵੀ ਲੱਗਦੇ ਰਹਿਣ ਸਦਾ। ਮਿਹਰ ਕਰੇ ਰੱਬ ਘਾਟੋ ਸਭ ਦੀ ਫੁੱਲਾਂ ਉੱਤੇ ਖੇਲੇ, ਵੀ ਲੱਗਦੇ ਰਹਿਣ ਸਦਾ ਆ ਖੁਸ਼ੀਆਂ ਦੇ ਮੇਲੇ, ਵੀ ਲੱਗਦੇ ਰਹਿਣ ਸਦਾ, ਰਹਿਣ ਸਦਾ ਆ ਖੁਸ਼ੀਆਂ ਦੇ ਮੇਲੇ, ਵੀ ਲੱਗਦੇ ਰਹਿਣ ਸਦਾ।
ਬਹੁਤ ਖੂਬ। ਔਰ ਜਿਵੇਂ ਜਿਵੇਂ ਅਸੀਂ ਤੁਹਾਡੇ ਗੀਤ ਸੁਣ ਰਹੇ ਹਾਂ, ਉਵੇਂ ਉਵੇਂ ਸਾਡੇ ਜਿਹੜੇ ਪ੍ਰੋਗਰਾਮ ਦਾ ਟਾਈਮ ਹੈ ਉਹ ਵੀ ਨੇੜੇ ਆ ਰਿਹਾ।
ਨਹੀਂ ਫਿਰ ਆਪਾਂ ਟਾਈਮ ਵਧਾਉਣਾ ਚਾਹੀਦਾ, ਹਾਲੇ ਤਾਂ ਬਹੁਤ ਕੁਛ ਰਹਿ ਗਿਆ ਆਪਣਾ।
ਸੋ ਅਸੀਂ ਜਲਦੀ ਜਲਦੀ ਗੱਲਾਂ ਕਰਨੀਆਂ, ਰੈਪਿਡ ਫਾਇਰ ਰਾਊਂਡ ਹੈ ਸਾਡਾ। ਤੇ ਤੁਸੀਂ ਸਭ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡਾ ਫੇਵਰੇਟ ਖਾਣਾ?
ਹਾਂ, ਮੈਂ ਵੈਜੀਟੇਰੀਅਨ ਹਾਂ, ਮੈਨੂੰ ਪਨੀਰ ਤੇ ਮੂੰਗੀ ਦੀ ਦਾਲ।
ਜੀ। ਫੇਵਰੇਟ ਜਗ੍ਹਾ?
ਮੇਰਾ ਘਰ।
ਤੁਹਾਡਾ ਘਰ।
ਬਿਲਕੁਲ।
Favourite singer?
Kuldeep Manak Sahib.
Female singer?
ਮੈਂ ਫੀਮੇਲ ਨੂੰ ਬਹੁਤ ਘੱਟ ਸੁਣਿਆ ਵੈਸੇ, ਗੁਰਮੀਤ ਬਾਵਾ ਜੀ।
ਜੀ। ਅਗਰ ਜ਼ਿੰਦਗੀ ਨੂੰ ਇੱਕ ਲਫ਼ਜ਼ ਦੇ ਵਿੱਚ ਐਕਸਪਲੇਨ ਕਰਨਾ ਹੋਵੇ ਤਾਂ?
ਪਿਆਰ ਹੀ ਜ਼ਿੰਦਗੀ ਹੈ।
ਪਿਆਰ ਹੀ ਜ਼ਿੰਦਗੀ ਹੈ। ਸੁਖਵਿੰਦਰ ਸੁੱਖੀ ਅਗਰ ਗਾਇਕ ਨਾ ਹੁੰਦੇ ਤਾਂ ਕੀ ਹੁੰਦੇ?
ਜ਼ਰੂਰ ਕੋਈ ਅਫਸਰ ਹੁੰਦਾ।
ਜੀ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਮੈਸੇਜ ਦੇ ਕੇ ਜਾਣਾ ਜੀ।
ਹਾਂ, ਦੇਖੋ ਦਰਸ਼ਕ ਬਹੁਤ ਸਿਆਣੇ ਨੇ। ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ, Doordarshan ਦੀ ਸਾਰੀ ਟੀਮ ਦਾ, ਤੇ ਜਿਨ੍ਹਾਂ ਨੇ ਅੱਜ ਬੁਲਾ ਕੇ ਮੈਨੂੰ ਰੂਬਰੂ ਕੀਤਾ। ਤੇ ਮੈਂ ਦਰਸ਼ਕਾਂ ਨੂੰ ਇਹ ਬੇਨਤੀ ਕਰਦਾ ਕਿ ਜਿਵੇਂ Doordarshan ਚੰਗੇ ਚੰਗੇ ਕਲਾਕਾਰਾਂ ਨੂੰ ਬੁਲਾਉਂਦਾ, ਚੰਗੇ ਚੰਗੇ ਪ੍ਰੋਗਰਾਮ ਪੇਸ਼ ਕਰਦਾ, ਤੁਸੀਂ ਵੀ ਚੰਗੇ ਚੰਗੇ ਗੀਤ ਸੁਣਿਆ ਕਰੋ, ਚੰਗੇ ਚੰਗੇ ਕਲਾਕਾਰਾਂ ਨੂੰ ਪ੍ਰਮੋਟ ਕਰਿਆ ਕਰੋ। ਕਿਤੇ ਕਈ ਵਾਰੀ ਆਪਾਂ ਨੂੰ ਚੀਜ਼ ਮਾੜੀ ਲੱਗਦੀ ਆ, ਉਹਨੂੰ ਆਪਾਂ ਇੰਨੀ ਕੁ ਉਹਦੀ ਪਬਲਿਸਿਟੀ ਕਰਦੇ ਹਾਂ, ਉਹਨੂੰ ਚੰਗੀ ਚੀਜ਼ ਨੂੰ ਵੱਧ ਹਿੱਟ ਕਰ ਦਿੰਦੇ ਹਾਂ। ਮਾੜਿਆਂ ਨੂੰ ਨਾ ਛੇੜਿਆ ਕਰੋ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਕਿਹਾ, ਚੰਗਿਆਂ ਨੂੰ ਕਿਹਾ ਸੀ ਉੱਜੜ ਜੋ, ਮਾੜਿਆਂ ਨੂੰ ਕਿਹਾ ਸੀ ਬਾਜੋ। ਚੰਗਿਆਂ ਨੂੰ ਥੋੜ੍ਹਾ ਜਿਹਾ ਖਿਲਾਰਿਆ ਕਰੋ, ਚੰਗਿਆਂ ਨੂੰ ਪਸੰਦ ਕਰਿਆ ਕਰੋ, ਚੰਗਿਆਂ ਨੂੰ ਸੁਣਿਆ ਕਰੋ, ਉਹਨਾਂ ਨੂੰ ਸ਼ਾਬਾਸ਼ ਦਿਆ ਕਰੋ।
ਤੁਸੀਂ ਸਾਡੇ ਸਟੂਡੀਓ ਵਿੱਚ ਆਏ, ਤੁਸੀਂ ਸਾਨੂੰ ਮਿੱਠੇ ਮਿੱਠੇ ਗੀਤ ਸੁਣਾਏ, ਸਾਡੇ ਨਾਲ ਗੱਲਬਾਤ ਕੀਤੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਤੁਹਾਡਾ ਵੀ ਸਾਰੀ ਟੀਮ ਦਾ ਬਹੁਤ ਧੰਨਵਾਦ।
ਸ਼ੁਕਰੀਆ ਜੀ।